ਆ ਕਰਤੂਤ ਦੇਖ ਲਓ ਲੋਕਾਂ ਦੀ, ਗੁਰਦੁਆਰਾ ਸਾਹਿਬ ਦੇ ਅੰਦਰ ਹੋ ਰਿਹਾ ਸਾਰਾ ਕੁਝ। ਬਿੰਦ ਰੱਖੀਏ ਦੇ ਗਾਣੇ ਲਾ ਕੇ ਉੱਚੀ ਆਵਾਜ਼ 'ਚ ਡੀਜੇ ਤੇ ਭੰਗੜੇ ਪਾ ਰਹੇ ਨੇ ਨੰਗੇ।
ਨਹੀਂ ਮੰਨਿਆ ਕੋਈ, ਨਾ ਉੱਥੋਂ ਦੇ ਪ੍ਰਧਾਨ, ਨਾ ਸਕੱਤਰ, ਕੋਈ ਨਹੀਂ ਮੰਨਿਆ, ਨਾ ਬੀਬੀਆਂ ਮੰਨੀਆਂ ਉਹਨਾਂ ਨੇ।
ਅਸਲ 'ਚ ਕੀ ਹੋਇਆ ਸੀ ਨਾ ਵੀਰ ਜੀ, ਮੈਂ ਸੱਚੀ ਗੱਲ ਦੱਸਾਂ ਤੁਹਾਨੂੰ ਕਿ ਮੈਨੇ ਇੱਥੇ ਕੀ ਨਾ ਜਿੱਦਾਂ ਬਰਾਤਾਂ
ਹੂੰ।
ਆ ਕਰਤੂਤ ਦੇਖ ਲਓ ਲੋਕਾਂ ਦੀ, ਗੁਰਦੁਆਰਾ ਸਾਹਿਬ ਦੇ ਅੰਦਰ ਹੋ ਰਿਹਾ ਸਾਰਾ ਕੁਝ।
ਵਗੈਰਾ।
ਬਿੰਦ ਰੱਖੀਏ ਦੇ ਗਾਣੇ ਲਾ ਕੇ ਉੱਚੀ ਆਵਾਜ਼ 'ਚ ਡੀਜੇ ਤੇ ਭੰਗੜੇ ਪਾ ਰਹੇ ਨੇ ਨੰਗੇ ਸਿਰ। ਤੁਹਾਡੇ ਸਾਹਮਣੇ ਨੇ ਤਸਵੀਰਾਂ ਦਿਖਾਵਾਂਗੇ ਤੁਹਾਨੂੰ ਕੀ ਕੁਝ ਹੋ ਰਿਹਾਗਾ। ਢੋਲ ਵਜਾ ਕੇ ਲੋਹੜੀ ਮਨਾ ਰਹੇ ਨੇ ਗੁਰਦੁਆਰਾ ਸਾਹਿਬ ਦੇ ਅੰਦਰ। ਗੁਰਦੁਆਰਾ ਕਮੇਟੀ ਦਾ ਜਿਹੜਾ ਇਸ ਗੁਰਦੁਆਰੇ ਦਾ ਸਕੱਤਰ ਹੈ ਨਾ, ਕਹਿੰਦਾ ਮੈਨੂੰ ਪਤਾ ਹੀ ਨਹੀਂ ਮਰਿਆਦਾ ਕੀ ਹੈ, ਮੈਨੂੰ ਦੱਸਿਆ ਨਹੀਂ ਕਿਸੇ ਨੇ। ਸੈਂਕੜੇ ਸਾਲ ਹੋ ਗਏ ਸਾਨੂੰ ਜਿਹੜੇ ਸਾਡੇ ਗੁਰੂ ਘਰ ਬਣਿਆ ਨੂੰ, ਅਜੇ ਇਹਨਾਂ ਨੂੰ ਗੁਰੂ ਘਰ ਦੀ ਮਰਿਆਦਾ ਦਾ ਨਹੀਂ ਪਤਾ। ਸੋ ਇਸ ਮਾਮਲੇ ਤੇ ਗੱਲਬਾਤ ਕਰੀਏ, ਜਿਹੜਾ ਕਮੇਟੀ ਦਾ ਸਕੱਤਰ ਸੈਕਟਰੀ ਹੈ ਜਿਹੜਾ ਗੁਰਦੁਆਰਾ ਕਮੇਟੀ ਦਾ, ਉਹ ਵੀ ਉੱਥੇ ਸ਼ਾਮਲ ਸੀ ਵਿੱਚ। ਜਿਹੜਾ ਬਿਹਾਰ ਦਾ ਜਿਹੜਾ ਗੁਰਦੁਆਰਾ ਕਮੇਟੀ ਦਾ ਜਿਹੜਾ ਪ੍ਰਧਾਨ ਹੈ ਲਖਵਿੰਦਰ ਸਿੰਘ, ਉਹਦੇ ਨਾਲ ਵੀ ਗੱਲਬਾਤ ਕਰੀ ਹੈ। ਦੇਖ ਲਓ ਮਾਮਲਾ ਕੀ ਹੈ ਪੂਰਾ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ ਨੂੰ ਤਾਂ ਜੋ ਇਹਨਾਂ ਲੋਕਾਂ ਨੂੰ ਜਿਹੜਾ ਸਖਤ ਤੋਂ ਸਖਤ ਸਜ਼ਾ ਮਿਲੇ।
ਹੈਲੋ ਜੀ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਗੁਰਸੇਵਕ ਸਿੰਘ ਜੀ, ਮੈਂ ਪੀਲੀਭੀਤ ਤੋਂ ਬੋਲਦਾ ਜੀ, ਯੂਪੀ ਤੋਂ।
ਅ, ਕਿੱਥੋਂ ਬੋਲਦੇ ਹੋ ਬਾਈ ਜੀ? ਠੀਕ, ਇਹ ਜਿਹੜਾ ਮਾਮਲਾ ਇੱਕ ਵੀਡੀਓ ਸਾਹਮਣੇ ਆਈ ਹੈ, ਤੁਸੀਂ ਜਿਹੜੀ ਗੁਰੂ ਘਰ ਦੇ ਵਿੱਚ ਜਿਹੜਾ ਇੱਕ ਲੋਹੜੀ ਦਾ ਤਿਉਹਾਰ ਮਨਾ ਰਹੇ ਨੇਗੇ, ਕੀ ਮਾਮਲਾ ਇਹ ਪੂਰਾ ਜਿਹੜਾ ਉੱਥੇ ਨੱਚ ਰਿਹਾ, ਭੰਗੜੇ ਪੈ ਰਹੇ ਹੈਗੇ, ਕੀ ਮਾਮਲਾ ਪੂਰਾ?
ਇਹ ਗੁਰਦੁਆਰਾ ਨਾਨਕ ਦਰਬਾਰ ਹੈ ਜੀ, ਪੂਰਨੀਆ ਸਿਟੀ ਪੈਂਦੀ ਆ ਬਿਹਾਰ ਵਿੱਚ। ਇਹ ਮਾਮਲਾ ਖਾਲਸਾ ਜੀ ਇਹ ਆ ਵੀ ਉੱਥੇ ਨਾ ਲੋਹੜੀ ਦਾ ਪ੍ਰੋਗਰਾਮ ਸੀਗਾ ਤੇ ਲੋਹੜੀ ਦੇ ਪ੍ਰੋਗਰਾਮ ਤੇ ਇਹਨਾਂ ਨੇ ਆਪਣਾ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਮਨਾਉਣ ਦਾ ਇਹਨਾਂ ਨੇ ਯਤਨ ਕੀਤਾ ਸੀ ਤੇ ਇਹਨਾਂ ਨੂੰ ਮਨਾ ਵੀ ਕੀਤਾ ਗਿਆ ਸੀਗਾ ਵੀ ਤੁਸੀਂ ਗੁਰੂ ਘਰ ਸਿੱਖਾਂ ਦਾ ਪਹਿਲੀ ਗੱਲ ਤਾਂ ਲੋਹੜੀ ਨਾਲ ਕੋਈ ਸੰਬੰਧ ਨਹੀਂ ਹੈਗਾ, ਤੇ ਜੇ ਚਲੋ ਤੁਸੀਂ ਮਨਾ ਵੀ ਰਹੇ ਹੋ ਤੇ ਆਹ ਡੀਜੇ ਜਿਹੜਾ ਤੁਸੀਂ ਲਗਾ ਰਹੇ ਹੋ ਇਹ ਨਾ ਲਾਇਆ ਜਾਵੇ, ਹਨਾ।
ਹਾਂਜੀ। ਹਾਂਜੀ। ਹਾਂਜੀ।
ਤੇ ਤੁਸੀਂ ਆਪਣਾ ਜਿਹੜਾ ਚਲੋ ਹਾਂਜੀ ਅਰਦਾਸ ਕਰਨੀ ਅਰਦਾਸ ਕਰੋ, ਸ਼ੁਗਲ ਮੇਲਾ ਕਰਨਾ ਆਪਣਾ ਚਲੋ ਕਰੋ, ਬਟ ਉਹ ਨਹੀਂ ਮੰਨਿਆ ਕੋਈ, ਨਾ ਉੱਥੋਂ ਦੇ ਪ੍ਰਧਾਨ ਨਾ ਸਕੱਤਰ ਕੋਈ ਨਹੀਂ ਮੰਨਿਆ, ਨਾ ਬੀਬੀਆਂ ਮੰਨੀਆਂ।
ਹਾਂਜੀ, ਗੁਰੂ ਘਰ 'ਚ ਨਾਲ ਲਾਏ।
ਉਹਨਾਂ ਨੇ ਪੂਰਾ ਡੀਜੇ ਲਾਇਆ, ਡੀਜੇ ਲਾ ਕੇ ਪੂਰੇ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ ਕਿਵੇਂ ਉਹ ਉਹਦੇ ਨੱਚ ਰਹੇ ਨੇ ਬਿਲਕੁਲ ਹੀ, ਗਾਣੇ ਵੀ ਉਹ ਚੱਲ ਰਹੇ ਜਿਹੜੇ ਆਪਾਂ ਸ਼ਾਇਦ ਆਪਣੀ ਫੈਮਿਲੀ 'ਚ ਬਹਿ ਕੇ ਵੀ ਨਹੀਂ ਸੁਣਦੇ।
ਹਾਂ ਬਿਲਕੁਲ। ਹੂੰ। ਹੂੰ। ਇਹ ਤੁਸੀਂ ਖੁਦ ਬਣਾਈ ਸੀ ਵੀਡੀਓ ਬਾਈ ਜੀ?
ਹਾਂਜੀ ਹਾਂਜੀ, ਨਹੀਂ ਨਹੀਂ, ਇਹ ਕਿਸੇ ਹੋਰ ਨੇ ਜੀ ਬਣਾ ਕੇ ਮੈਨੂੰ ਭੇਜੀ ਹੈ ਜੀ।
ਅੱਛਾ ਅੱਛਾ, ਕੀ ਮੰਗ ਕਰਦੇ ਹੋ ਹੁਣ ਤੁਸੀਂ, ਜਿਹੜਾ ਸਾਡੇ ਸਿੱਖ ਕੌਮ ਦੇ ਜਿਹੜੇ ਜਥੇਦਾਰ ਆ, ਉਹ ਕ- ਭਾਵੇਂ ਅਕਾਲ ਤਖਤ ਸਾਹਿਬ ਦੇ ਹੋਣ, ਭਾਵੇਂ ਪਟਨਾ ਸਾਹਿਬ ਤਖਤ ਦੇ ਹੋਣ, ਕੀ ਮੰਗ ਕਰਦੇ ਹੋਗੇ?
ਮੰਗ ਇਹੀ ਕਰਦੇ ਜੀ, ਗੁਰੂ ਘਰ ਆ ਜਿਹੜੇ ਇਹਨਾਂ ਨੇ ਪੱਗਾਂ 'ਚ ਸਿਰ ਫਸਾ ਕੇ ਆਪਣੇ ਆਪ ਨੂੰ ਸਿੱਖ ਅਖਵਾ ਰਹੇ ਨੇ ਤੇ ਗੁਰੂ ਘਰਾਂ ਵਿੱਚ ਪ੍ਰਧਾਨ ਕੋਈ ਸਕੱਤਰ ਚੌਧਰ ਸਾਂਭ ਕੇ ਬੈਠਾ, ਇਹਨਾਂ ਨੂੰ ਪਤਾ ਹੈ ਨਹੀਂ ਸਿੱਖੀ ਧਰਮ ਬਾਰੇ, ਤੇ ਇਹਨਾਂ ਨੂੰ ਨੱਥ ਪਾਈ ਜਾਵੇ, ਨੱਥ ਪਾਈ ਜਾਵੇ ਇਹਨਾਂ ਨੂੰ ਜੀ।
ਹੂੰ। ਹੂੰ।
ਤੇ
ਠੀਕ ਹੈ,
ਜਥੇਦਾਰ ਸਾਹਿਬ ਨੂੰ ਐਕਸ਼ਨ ਲੈਣਾ ਚਾਹੀਦਾ ਆ ਤੇ ਇਹਨਾਂ ਤੇ ਬਣਦੀ ਕਾਰਵਾਈ ਵੀ ਪੂਰੀ ਹੋਣੀ ਚਾਹੀਦੀ ਹੈ ਜੀ ਇਹਨਾਂ ਨੂੰ, ਕਿਉਂਕਿ ਉੱਥੋਂ ਦੇ ਗ੍ਰੰਥੀ ਸਾਹਿਬ ਨਾਲ ਵੀ ਮੇਰੀ ਗੱਲ ਹੋਈ ਆ, ਉਹਨਾਂ ਨੇ ਆਪ ਵੀ ਮਨਾ ਕੀਤਾ ਆ ਵੀ ਕੀ ਨਾ ਆ, ਪਰ ਉੱਥੋਂ ਗ੍ਰੰਥੀ ਸਾਹਿਬ ਵਿਚਾਰੇ ਦੀ ਅੱਜ ਕੱਲ੍ਹ ਕੌਣ ਸੁਣਦਾ ਜੀ।
ਬਿਲਕੁਲ ਬਿਲਕੁਲ ਬਿਲਕੁਲ। ਅੱਛਾ ਜੀ। ਹੂੰ। ਲੋਹੜੀ ਤੇ ਕੱਲ੍ਹ ਉੱਥੇ ਬੜੇ ਗਾਣੇ ਵੱਜੇ ਹੈਗੇ ਜਿਹੜੇ ਆਪਾਂ ਵੈਸੇ ਵੀ ਘਰਾਂ 'ਚ ਨਹੀਂ ਚਲਾ ਸਕਦੇ, ਇੱਦਾਂ ਦੇ ਗਾਣੇ ਵਜਾ ਕੇ ਉੱਥੇ ਢੋਲ ਢਮੱਕਾ।
ਨਹੀਂ ਨਹੀਂ ਨਹੀਂ, ਕੋਈ ਗੰਦੇ ਗਾਣੇ ਨਹੀਂ ਵੱਜੇ ਵੀਰ ਜੀ, ਕੋਈ ਗੰਦੇ ਗਾਣੇ ਨਹੀਂ ਵੱਜੇ ਆ। ਔਰ ਰਹੀ ਗੱਲ ਕਿ ਢੋਲ ਜ਼ਰੂਰ ਵੱਜਿਆ ਉਹਦੇ ਵਿੱਚ, ਸਾਊਂਡ ਸਿਸਟਮ 'ਚ ਢੋਲ ਜ਼ਰੂਰ ਵੱਜੇ ਸੀਗੇ।
ਸੈਕਟਰੀ ਹੋ ਤੁਸੀਂ, ਖੁਦ ਉਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋ ਤੁਸੀਂ, ਤੁਸੀਂ ਖੁਦ ਨੱਚ ਰਹੇ ਹੋ ਮੰਨ ਲਓ ਉਸ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਮੈਂ ਨੱਚ ਨਹੀਂ ਰਿਹਾ ਸੀ ਜੀ, ਮੈਂ ਨਹੀਂ ਨੱਚ ਨਹੀਂ ਰਿਹਾ ਸੀਗਾ।
ਹੋਰ ਤੁਹਾਡੇ ਤੋਂ ਬਿਨਾਂ ਹੋਰ ਕੌਣ ਕੌਣ ਸ਼ਾਮਲ ਸੀ ਉੱਥੇ ਕਮੇਟੀ ਦਾ?
ਤੇ ਤੁਹਾਨੂੰ ਕਮੇਟੀ ਦੇ ਤਾਂ ਬਾਕੀ ਸਾਰੇ ਜੂਨੀਅਰ ਮੈਂਬਰ ਸੀਗੇ, ਕੈਸ਼ੀਅਰ ਸੀਗਾ ਅਤੇ ਬਾਕੀ ਹੋਰ ਮੈਂਬਰ ਸੀਗੇ, ਬਾਕੀ ਸੀਨੀਅਰ ਮੈਂਬਰ ਕੋਈ ਵੀ ਨਹੀਂ ਸੀਗਾ।
ਹੂੰ।
ਜਿੱਦਾਂ ਵਾਈਸ ਪ੍ਰੈਸੀਡੈਂਟ ਸਾਹਿਬ ਸਾਡੇ ਉਹ ਵੀ ਬਾਹਰ ਸੀਗੇ, ਪਰ ਉਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਦਿੱਤੀ ਪਈ ਸੀਗੀ ਕਿ ਬਈ ਅਸੀਂ ਲੋਹੜੀ ਮਨਾਉਣੀ, ਵਾਈਸ ਪ੍ਰੈਸੀਡੈਂਟ ਸਰਦਾਰ ਕਿਰਪਾਲ ਸਿੰਘ ਜੀ।
ਆਹ ਸੁਣੋ ਗਾਣਾ ਚੱਲਦਾ, ਤਾੜੀਆਂ ਮਾਰ ਰਹੇ ਨੇ, ਗਾਣਾ ਚੱਲ ਰਿਹਾ ਨਾ ਚੱਲ ਰਿਹਾ ਤੁਹਾਡੇ ਸਾਹਮਣੇ?
ਨਹੀਂ ਨਹੀਂ, ਬਿਲਕੁਲ, ਮੈਂ ਗਾਣਾ ਵੀ ਸੁਣ ਲਿਆ ਔਰ ਜਿਹਨੇ ਵਜਾਇਆ ਸੀ ਉਹ ਵੀ ਉਹ ਕੁੜੀ ਸਾਹਮਣੇ ਆ ਗਈ ਕਿ ਉਹ ਕੁੜੀ ਨੇ ਵਜਾਇਆ ਸੀਗਾ, ਠੀਕ ਆ। ਅਤੇ ਉਹ ਵੀ ਉਹ ਹੋ ਗਿਆ ਕਿ ਹਾਂ ਬਈ ਆਹ ਗਾਣਾ ਉਹਨੇ ਸਿਲੈਕਟ ਕਰਕੇ ਉਹਨੇ ਵਜਾਇਆ ਸੀਗਾ।
ਜਿਹਨੇ ਮਰਜ਼ੀ ਵਜਾਇਆ, ਗੁਰਦੁਆਰੇ 'ਚ ਵੱਜ ਰਿਹਾ ਗਾਣਾ ਇਹ।
ਅਤੇ ਹਾਂਜੀ ਹਾਂਜੀ ਹਾਂਜੀ, ਮੈਂ ਬਿਲਕੁਲ ਸੁਣ ਲਿਆ ਹੈਗਾ ਵੀਰ ਜੀ, ਅਤੇ ਮੈਂ ਬਿਲਕੁਲ ਸੁਣਿਆ ਹੈਗਾ। ਹੁਣ ਮੈਂ ਤੁਹਾਡੀ ਵੀ ਆਵਾਜ਼ ਸੁਣ ਲਿਆ, ਔਰ ਇਸ ਤੋਂ ਪਹਿਲੇ ਵੀ ਮੈਂ ਇੱਥੇ ਸੰਗਤ ਸਾਰੀ ਖੜ੍ਹੀ ਆ, ਟੋਟਲ ਸੰਗਤ ਖੜ੍ਹੀ ਆ, ਜਿੰਨੀ ਸੰਗਤ ਕੱਲ੍ਹ ਸੀ ਸਾਰੀ ਇੱਥੇ ਖੜ੍ਹੀ ਆ।
ਹੂੰ।
ਨਹੀਂ ਵੱਜਣੇ ਚਾਹੀਦੇ ਆ, ਠੀਕ ਹੈ।
ਬਿੰਦ ਰਖੀਏ ਦੇ ਗਾਣੇ, ਬਿੰਦ ਰਖੀਏ ਦੇ ਗਾਣੇ ਜਿਹੜੇ ਮਰਹੂਮ ਗਾਇਕ ਬਿੰਦ ਰਖੀਏ ਦੇ ਗਾਣੇ ਵੱਜ ਰਹੇ ਹੈਗੇ ਉੱਥੇ, ਜਿਹੜੇ ਮੰਨ ਲਓ ਇੱਕ ਕੀ ਕਹਿਣਾ ਵੀ ਡਾਂਸ ਤਾਂ ਹੋ ਹੀ ਨਹੀਂ ਸਕਦਾ ਗੁਰੂ ਘਰ 'ਚ।
ਔਰ
ਤੁਸੀਂ ਮੰਨਦੇ ਹੋ ਵੀ ਨੱਚਿਆ ਜਾ ਸਕਦਾ ਗੁਰੂ ਘਰ 'ਚ ਢੋਲ ਢਮੱਕੇ ਨਾਲ?
ਅਸਲ 'ਚ ਕੀ ਹੋਇਆ ਸੀ ਨਾ ਵੀਰ ਜੀ, ਮੈਂ ਸੱਚੀ ਗੱਲ ਦੱਸਾਂ ਤੁਹਾਨੂੰ ਕਿ ਮੈਨੇ ਇੱਥੇ ਕੀ ਨਾ ਜਿੱਦਾਂ ਬਰਾਤਾਂ ਬਰੂਤਾਂ ਵੀ ਆਉਂਦੀਆਂ ਸੀਗੀਆਂ ਅਤੇ ਸਾਰੇ ਅੰਦਰ ਇੱਥੇ ਕਰਦੇ ਸੀ, ਬਰਾਤ ਆਉਂਦੀ ਸੀ ਨਾ, ਵਿਆਹ ਸ਼ਾਦੀਆਂ ਹੁੰਦੀਆਂ ਸੀਗੀਆਂ ਅਤੇ ਸਾਰੇ ਕਰਦੇ, ਅਤੇ ਇਸ ਚੀਜ਼ ਦੀ ਕਿਸੇ ਨੂੰ ਇਹ ਦਿਮਾਗ 'ਚ ਗੱਲ ਹੀ ਨਹੀਂ ਰਹੀ ਕਿ ਬਾਈ ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ।
ਹੂੰ।
ਬਿਲਕੁਲ ਦਿਮਾਗ 'ਚ ਗੱਲ ਨਹੀਂ ਰਹੀ। ਔਰ ਸਾਡੇ ਜਿਹੜੇ ਬਜ਼ੁਰਗ ਹੈਗੇ ਆ, ਜਿਹੜੇ ਸਾਡੇ ਪ੍ਰਧਾਨ ਸਾਹਿਬ ਸਾਡੇ ਪ੍ਰਿੰਸੀਪਲ ਸਿੰਘ ਆ, ਉਹਨਾਂ ਨੇ ਵੀ ਕਦੀ ਗਾਈਡ ਨਹੀਂ ਕੀਤੀ। ਸਰਦਾਰ ਲਖਵਿੰਦਰ ਸਿੰਘ ਜੀ ਹੈਗੇ, ਉਹਨਾਂ ਨੇ ਵੀ ਕਦੀ ਗਾਈਡ ਨਹੀਂ ਕੀਤੀ।
ਲਖਵਿੰਦਰ ਸਿੰਘ ਕਿੱਥੇ ਹੈਗੇ? ਨੰਬਰ ਨਹੀਂ ਚੱਕ ਰਹੇ ਉਹ।
ਹਾਂ, ਨਹੀਂ ਨਹੀਂ, ਮੈਨੇ ਅਸਲ 'ਚ ਉਹ ਤਾਂ ਕਿਸ਼ਨਗੰਜ ਰਹਿੰਦੇ ਆ ਨਾ, ਅਤੇ ਕਦੀ ਇਹਦਾ ਮੈਨੇ ਉਹਨਾਂ ਨੇ ਮੈਨੇ ਕਦੀ ਇਹ ਗਾਈਡ ਨਹੀਂ ਕੀਤਾ ਕਿ ਇਸ ਚੀਜ਼ ਨੂੰ ਇੱਦਾਂ ਇੱਦਾਂ ਕਦੀ ਤੁਸੀਂ ਨਹੀਂ ਕਰਨਾ, ਅਤੇ ਮੈਨੇ ਇਹਦਾ ਇਸ ਚੀਜ਼ ਦੀ ਨੌਲੇਜ ਉਹਨਾਂ ਨੂੰ ਵੀ ਨਹੀਂ ਹੈ ਕਿ ਇਹ ਪ੍ਰੋਗਰਾਮ ਹੋਇਆ ਹੈਗਾ।
ਬਸ ਫਿਰ ਫਿਰ ਬਸ ਤੁਸੀਂ ਤਾਂ ਇੱਕ ਜਿਵੇਂ ਕਹੇ ਅਹੁਦੇਦਾਰੀਆਂ ਦਾ ਆਨੰਦ ਮਾਣਨ ਵਾਸਤੇ ਪ੍ਰਧਾਨ ਬਣਦੇ ਹੋ, ਸੈਕਟਰੀ ਬਣਦੇ ਹੋ, ਉੱਥੇ ਫਿਰ ਢੋਲ ਢਮੱਕਾ ਕਰਦੇ ਹੋ ਖੂਦ, ਜਿਹੜਾ ਉੱਥੇ ਨੰਗੇ ਨੰਗੇ ਨਾਚ ਵਾਲੀ ਗੱਲ ਹੈ।
ਨਹੀਂ, ਇਹ ਤਾਂ ਇਹ ਵੀ
ਗੁਰਦੁਆਰਿਆਂ ਦੇ ਵਿੱਚ ਤੁਸੀਂ ਨੰਗਾ ਨਾਚ ਕਰਦੇ ਹੋ, ਤੁਹਾਨੂੰ ਸਿੱਖ ਮਰਿਆਦਾ ਦਾ ਪਤਾ ਹੀ ਨਹੀਂ, ਤੁਸੀਂ ਬਣਦੇ ਅਹੁਦੇ ਕਿਉਂ ਲੈਂਦੇ ਹੋ ਫਿਰ ਤੁਸੀਂ?
ਵੀਰ ਜੀ, ਮੈਂ ਤੁਹਾਡੇ ਸ਼ਮਾ ਪ੍ਰਾਰਥਨੀ ਆ, ਸ਼ਮਾ ਪ੍ਰਾਰਥਨੀ ਮੈਂ ਕਰ ਰਿਹਾ ਕਿ ਮੈਨੂੰ ਇਸ ਚੀਜ਼ ਦੇ ਡੇਢ ਸਾਲ ਹੋਇਆ ਮੈਂ ਕਮੇਟੀ 'ਚ ਆਇਆ, ਮੈਨੂੰ ਇਹਦੀ ਜੋ ਪਿੱਛੇ ਚੱਲਦਾ ਆ ਰਿਹਾ ਸੀ, ਜਿੰਦਾ ਚੱਲਦਾ ਆ ਰਿਹਾ ਸੰਗਤ ਸੀਗੀ, ਉਸ ਚੀਜ਼ ਨਾਲ ਮੈਂ ਮੈਂ ਖਾਲੀ ਕੀਤਾ। ਮੈਨੂੰ ਅਗਰ ਪਤਾ ਮਾੜਾ ਜਿਹਾ ਵੀ ਹੁੰਦਾ ਨਾ, ਕੋਈ ਗਾਈਡ ਕਰਦਾ, ਕਿ ਲਵਲੀ ਜੀ ਇਸ ਚੀਜ਼ ਨੂੰ ਨਹੀਂ ਕਰਨਾ ਹੈਗਾ।
ਦਲਜੀਤ ਜੀ, ਦਲਜੀਤ ਜੀ, ਜਦੋਂ ਸਿੱਖ ਮਰਿਆਦਾ ਦਾ ਪਤਾ ਹੀ ਨਹੀਂ ਤੁਹਾਨੂੰ ਸਿੱਖੀ ਕੀ ਹੈਗੀ, ਕੀ ਕੁਰਬਾਨੀਆਂ ਹੋਈਆਂ ਨੇ ਸਿੱਖੀ ਵਾਸਤੇ, ਤੁਸੀਂ ਅਹੁਦੇ ਲੈਂਦੇ ਕਿਉਂ ਜਦੋਂ ਤੁਹਾਨੂੰ ਨਹੀਂ ਪਤਾ? ਤੁਸੀਂ ਇਸੇ ਵਾਸਤੇ ਲੈਂਦੇ ਹੋ ਵੀ ਉੱਥੇ ਗੁਰਦੁਆਰਿਆਂ ਦੇ ਵਿੱਚ ਅਸੀਂ ਢੋਲ ਵਜਾਈਏ, ਉੱਥੇ ਜਿਹੜੀ ਇੱਕ ਮਰਿਆਦਾ ਭੰਗ ਕਰੀਏ, ਉੱਥੇ ਗਾਣੇ ਵੱਜਣ, ਉੱਥੇ ਤੁਹਾਡੇ ਬੱਚੇ ਨੰਗੇ ਸਿਰ ਜਿਹੜਾ ਉੱਥੇ ਡਾਂਸ ਕਰਨ। ਕੀ ਇਹ ਇਹ ਤੁਹਾਨੂੰ ਇੰਨਾ ਵੀ ਨਹੀਂ ਪਤਾ? ਇੱਕ ਜਿਹੜਾ ਕਦੇ ਇਸ ਧਰਮ ਦੇ ਵਿੱਚ ਜੋ ਜਨਮਿਆ ਨਹੀਂ, ਹਿੰਦੂ ਧਰਮ ਨਾਲ ਰਿਲੇਟਡ ਨੇ, ਮੁਸਲਮਾਨ ਧਰਮ ਨਾਲ, ਵੱਖ-ਵੱਖ ਧਰਮਾਂ ਨਾਲ ਰਿਲੇਟਡ ਨੇ, ਔਦਰ ਨੇ ਜਿਹੜੇ, ਉਹਨਾਂ ਨੂੰ ਵੀ ਪਤਾ ਵੀ ਗੁਰਦੁਆਰੇ 'ਚ ਸਿਰ ਢੱਕ ਕੇ ਆਉਣਾ ਹੈਗਾ, ਠੀਕ ਹੈ, ਅਜਿਹਾ ਕੁਝ ਨਹੀਂ ਹੁੰਦਾ, ਪਰ ਤੁਸੀਂ ਉੱਥੇ ਸਾਰਾ ਕੁਝ ਕਰ ਰਹੇ ਹੋਗੇ।
ਵੀ ਜੀ ਸਵਾਲ ਹੈ, ਮੈਂ ਬਿਲਕੁਲ ਸਮਾਂ ਪ੍ਰਾਪਤ ਹਾਂ, ਇਸ ਲਈ ਮੈਨੂੰ ਬਿਲਕੁਲ ਨਹੀਂ ਪਤਾ ਸੀ, ਇਸ ਚੀਜ਼ ਦਾ ਨੌਲੇਜ ਨਹੀਂ ਸੀ ਇਸ ਗੱਲ ਦੀ ਕਿ ਇਸ ਚੀਜ਼ ਦਾ ਨਹੀਂ ਹੋਣਾ ਚਾਹੀਦਾ, ਇਹਦੀ ਨੌਲੇਜ ਨਹੀਂ ਸੀ। ਅਗਰ ਮਾੜੀ ਜਿਹੀ ਵੀ ਅਗਰ ਕੋਈ ਸਾਨੂੰ ਗਾਈਡ ਕੀਤਾ ਹੁੰਦਾ ਨਾ ਕਿ ਇੱਦਾਂ ਦਾ ਕਦੀ ਨਹੀਂ, ਕਿਉਂਕਿ ਇੰਨੇ ਸਾਲਾਂ ਤੋਂ ਹੁੰਦਾ ਸੀਗਾ ਤਾਂ ਅਸੀਂ ਸਾਨੂੰ ਸੀਗਾ ਕਿ ਚਲੋ ਇਕੱਠੇ ਹੋ ਰਹੇ ਤੇ ਚਲੋ ਕੋਈ ਗੱਲ ਨਹੀਂ, ਪਰ ਇਸ ਚੀਜ਼ ਦੀ ਕਦੀ ਸਾਨੂੰ ਨੌਲੇਜ ਨਹੀਂ ਸੀ। ਇਸ ਲਈ ਮੈਂ ਬਿਲਕੁਲ ਖਿਮਾ ਪ੍ਰਾਪਤੀ ਹਾਂ। ਡੇਢ ਸਾਲ ਹੋਇਆ ਮੈਨੂੰ ਕਮੇਟੀ 'ਚ ਆਏ ਨੂੰ, ਮੈਨੂੰ ਤਾਂ ਹਲੇ ਡੇਢ ਸਾਲ ਹੋਇਆ ਹੀ ਕਮੇਟੀ 'ਚ ਆਏ ਨੂੰ।
ਹੂੰ।
ਮੈਂ ਤਾਂ ਕਮੇਟੀ ਦਾ ਬਹੁਤ ਬੁਰਾ ਹਾਲ ਸੀਗਾ ਤੇ ਮੈਂ ਆ ਕੇ ਇਹਨਾਂ ਨੂੰ ਸਾਰਾ ਇੱਥੇ ਸਾਫ਼ ਸੁਥਰਾ ਕੀਤਾ, ਪਰ ਅੱਜ ਇਹਨੂੰ ਕਹਿੰਦੇ ਬਿਲਕੁਲ ਨਾ ਸਮਝੀ ਨਿਆਣਪਨ 'ਚ ਹੋਇਆ ਹੈਗਾ।
ਹਾਂ। ਓਕੇ।
ਔਰ ਨਿਆਣਪਨ ਲਈ ਮੈਂ ਮਾਫੀ ਮੰਗਦਾ ਹੈਗਾ, ਕਿਉਂਕਿ ਹਾਲੇ ਸਾਡੀ ਉਮਰ ਵੀ ਨਹੀਂ ਆ ਔਰ ਨਿਆਣਪਨ 'ਚ ਗਲਤੀ ਹੋਈ ਆ। ਸਾਡੇ ਬਜ਼ੁਰਗਾਂ ਨੇ ਕਿਸੇ ਨੇ ਵੀ ਸਾਨੂੰ ਗਾਈਡ ਨਹੀਂ ਕੀਤਾ, ਸਮਝਿਆ ਨਾ? ਸਾਨੂੰ ਗਾਈਡ ਕੀਤਾ ਹੁੰਦਾ ਇਤਨੀ ਵੱਡੀ ਗਲਤੀ ਕਦੀ ਨਹੀਂ ਹੁੰਦੀ, ਕਦੀ ਨਹੀਂ ਹੁੰਦੀ ਕਦੀ, ਠੀਕ ਹੈ ਨਾ?
ਓਕੇ। ਓਕੇ।
ਕਦੀ ਨਹੀਂ ਹੁੰਦੀ।
Okay.
ਅਗਲੇ ਅਸੀਂ ਖਿਮਾ ਮੰਗ ਰਹੇ ਹਾਂ, ਬਾਰ ਬਾਰ ਖਿਮਾ ਮੰਗ ਰਹੇ ਹਾਂ।
ਓਕੇ.
ਔਰ।
ਪ੍ਰਧਾਨ ਜੀ ਲਖਵਿੰਦਰ ਸਿੰਘ ਜੀ, ਹੈਲੋ,
ਅਹ ਪ੍ਰਧਾਨ ਜੀ ਤਾਂ ਨਹੀਂ, ਦੱਸੋ ਤੁਸੀਂ ਹੁਕਮ ਕਰੋ।
ਤੁਸੀਂ ਕੌਣ ਬੋਲ ਰਹੇ ਹੋ ਸਰ?
ਮੈਂ ਲਖਵਿੰਦਰ ਸਿੰਘ ਹੀ ਬੋਲ ਰਿਹਾ, ਦੱਸੋ।
ਅੱਛਾ, ਪ੍ਰਧਾਨ ਜੀ ਬੋਲ ਰਹੇ ਹੋ ਫਿਰ ਤਾਂ।
ਦੱਸੋ ਜੀ, ਆਪ ਜੀ ਹੁਕਮ ਕਰੋ ਨਾ।
ਇਹ ਇੱਕ ਵੀਡੀਓ ਆਈ ਹੈ, ਮੈਂ punjab ਤੋਂ ਬੋਲ ਰਿਹਾ, ਲਿਵਿੰਗ punjab ਅਠਾਰਾਂ ਚੈਨਲ ਤੋਂ,
ਹਾਂਜੀ।
ਤੇ ਆਪਣੇ ਪੂਰਨੀਆ ਸਿਟੀ ਦੀ ਜਿਹੜੀ, ਉੱਥੇ ਗੁਰਦੁਆਰਾ ਸਾਹਿਬ ਦੇ ਅੰਦਰ ਲੋਹੜੀ ਤੇ ਕੱਲ੍ਹ ਸ਼ਾਮੀ ਡੀਜੇ ਲਾਉਣ ਦੇ ਗਾਣੇ ਚੱਲੇ ਆ, ਨੰਗੇ ਸਿਰ ਉੱਥੇ ਉਹਦੇ ਗੁਰਦੁਆਰੇ ਦੇ ਜਿਹੜਾ ਆਪਾਂ ਕਹੀਏ ਸਾਰੇ ਨਾਚ ਨਾਚ ਹੋ ਰਹੇ ਆ ਉੱਥੇ।
ਹਾਂਜੀ, ਹਾਂਜੀ। ਹਮ, ਅੱਛਾ ਜੀ।
ਹਾਂਜੀ
ਉਹ ਆਇਆ ਮਤਲਬ ਜੇ ਸਾਡੇ ਕੋਈ ਮਾਮਲਾ ਆਇਆ ਵਾ, ਉਹ ਆਇਆ ਸਾਡੇ ਕੋਲ ਮਾਮਲਾ ਆਇਆ ਵਾ ਉਹਦਾ।
ਹਾਂਜੀ। ਅੱਛਾ ਜੀ।
ਹੂੰ, ਤੁਹਾਨੂੰ ਦੇਖਦੇ ਹਾਂ, ਤੁਹਾਨੂੰ ਗੁਰਪੁਰਬ ਚ ਲੱਗੇ ਕਰਦੇ ਹਾਂ ਉਹਦੇ।
ਤੇ ਉਹ ਗੁਰਦੁਆਰਾ ਕਮੇਟੀ ਦਾ ਸਕੱਤਰ ਸੀ, ਬਲਕਿ ਉਹਦੇ ਨਾਲ ਗੱਲ ਕੀਤੀ, ਉਹ ਕਹਿੰਦਾ ਸਾਨੂੰ ਤਾਂ ਇਹਨਾਂ ਚੀਜ਼ਾਂ ਦਾ ਸਾਨੂੰ ਦੱਸਿਆ ਨਹੀਂ ਗਿਆ। ਮੈਂ ਕਿਹਾ ਇਹ ਤਾਂ ਆਮ ਹੁੰਦਾ ਗੁਰੂ ਘਰਾਂ ਦੇ ਵਿੱਚ, ਆਪਾਂ ਨੂੰ ਪਤਾ ਵੀ ਕੀ ਮਰਿਆਦਾ ਹੈ ਗੁਰੂ ਘਰਾਂ ਦੀ। ਇੱਕ ਕਮੇਟੀ ਦਾ ਸਕੱਤਰ, ਹਾਂ ਸਕੱਤਰ ਹੈ ਜਿਹੜਾ, ਉਹਦੇ ਨਾਲ ਹੋਈ ਹੈ ਜੀ, ਦਲਜੀਤ ਸਿੰਘ ਨਾਲ ਗੱਲ।
ਅੱਛਾ, ਹੋਈ ਸਕੱਤਰ ਨਾਲ ਗੱਲ ਤੁਹਾਡੀ? ਹੂੰ।
ਤੇ ਕਹਿੰਦਾ ਸਾਨੂੰ ਤਾਂ ਇਹ ਕਿਸੇ ਨੇ ਦੱਸਿਆ ਹੀ ਨਹੀਂ ਹੈਗਾ, ਸਾਨੂੰ ਤਾਂ ਇਹ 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 ਚੀਜ਼ ਕਹਿ ਰਿਹਾ ਉਹ। ਮੈਂ ਕਿਹਾ ਤੁਹਾਨੂੰ ਦੱਸਣਾ ਕਿਹਨੇ, ਇਹ ਤਾਂ ਹਰ ਇੱਕ ਇਨਸਾਨ ਨੂੰ ਪਤਾ।
ਨਹੀਂ, ਅੱਜ ਮਤਲਬ ਇਹ ਕਿ ਪੰਜ ਸੌ ਸਾਲ ਹੋ ਚੱਲੇ ਸਾਡੇ ਮਤਲਬ ਸਿੱਖ ਧਰਮ ਨੂੰ, ਤਾਂ ਉਹਨਾਂ ਨੂੰ ਅਜੇ ਪਤਾ ਨਹੀਂ ਲੱਗਾ ਵਾ, ਕੋਈ ਸਕੱਤਰ ਬਣਿਆ ਫਿਰਦਾ।
ਹਾਂ ਹਾਂਜੀ ਪ੍ਰ- ਪ੍ਰਧਾਨ ਜੀ, ਇਹ ਇਹ ਪ੍ਰਧਾਨ ਜੀ ਇਹੋ ਹੀ ਕਹਿਣਾ ਵੀ ਇਹ ਜਵਾਬ ਸੀ ਉਹਦਾ। ਮੈਂ ਕਿਹਾ ਤੁਸੀਂ ਇੱਕ ਕਮੇਟੀ ਦਾ ਸਕੱਤਰ ਬਣ ਰਿਹਾ, ਤੂੰ ਸੈਕਟਰੀ ਬਣ ਰਿਹਾ ਹੈ, ਤੈਨੂੰ ਇਹ ਨਹੀਂ ਪਤਾ ਤੂੰ ਖੁਦ ਉੱਥੇ ਸ਼ਾਮਲ ਹੈਗਾ।
ਹਾਂ ਹਾਂ। ਹੂੰ ਹੂੰ ਹੂੰ
ਤੇ ਫਿਰ ਕਹਿੰਦਾ ਇਕੱਲੇ ਢੋਲ ਵੱਜਿਆ। ਮੈਂ ਉਹਨੂੰ ਦੁਬਾਰਾ ਵੀਡੀਓ ਭੇਜੀ, ਮੈਂ ਵੀਡੀਓ ਆ ਸੁਣ ਲੈ ਤੂੰ, ਇੱਥੇ ਬਿੰਦ ਰੱਖੀਏ ਤੇ ਗੀਤ ਗੰਦੇ ਗੰਦੇ ਗੀਤ ਚੱਲਣ ਲੱਗ ਰਿਹਾ, ਜਿਹੜੀ ਮੇਰੇ ਕੋਲ ਆਇਆ ਕਲਿੱਪ।
ਹੂੰ।
ਤੇ ਫਿਰ ਦੁਬਾ- ਕਹਿੰਦਾ ਹਾਂ ਕਨਫਰਮ ਕਰਿਆ, ਕਹਿੰਦਾ ਮੈਂ ਲਾਏ ਨੇ, ਕਹਿੰਦਾ ਇੱਥੇ ਗੀਤ ਲਾਏ ਨੇਗੇ।
ਹਾਂਜੀ ਹਾਂਜੀ।
ਹੁਣ ਕੀ ਕਾਰਵਾਈ ਕਰੋ?
ਹਾਂ, ਉੱਥੇ ਹੈਗੇ ਉਹ ਮੈਨੂੰ ਮੈਂ ਵੀ ਹੁਣ ਪੁੱਛਿਆ ਸਾਰੀਆਂ ਚੀਜ਼ਾਂ, ਗੱਲਾਂ ਗੱਲਬਾਤ ਹੋ ਚੁੱਕੀ ਆ, ਸਮਝੇ ਨੀ?
ਹਾਂਜੀ ਹਾਂਜੀ।
ਹਾਂ, ਉਹ ਕੋਈ ਮਨੀਸ਼ ਮਨੀਸ਼ ਮੁੰਡਾ ਵਾ, ਉਹਦੇ ਬਾਰੇ ਮਤਲਬ ਜੇ ਉਹਨੇ ਮਤਲਬ ਜੇ ਲਾਏ ਜੀ, ਉਹਨੇ ਜਾਣ ਬੁੱਝ ਕੇ ਲਾਏ, ਇਹ ਕੀਤਾ ਉਹ ਕੀਤਾ। ਮੈਂ ਕਿਹਾ ਉਹ ਦੇਖਣਾ ਤੁਹਾਡਾ ਕੰਮ ਆ ਨਾ।
ਹਾਂਜੀ। ਹਾਂਜੀ।
ਸਕੱਤਰ ਹੋ, ਪ੍ਰਧਾਨ ਸਕੱਤਰ ਸੀ, ਠੀਕ ਹੈ, ਪ੍ਰਧਾਨ ਨਹੀਂ ਸੀ ਉੱਥੇ, ਸਕੱਤਰ ਹੈਗਾ ਵਾ, ਸਕੱਤਰ ਨੂੰ ਦ- ਦੇਖਣਾ ਚਾਹੀਦਾ, ਕਮੇਟੀ ਦੇ ਮੈਂਬਰਾਂ ਨੂੰ ਦੇਖਣਾ ਚਾਹੀਦਾ।
ਹਾਂਜੀ। ਹਾਂਜੀ। ਹਾਂਜੀ।
ਉੱਥੇ ਗ੍ਰੰਥੀ ਸਿੰਘ ਜਿਹੜੇ ਨੇ ਉਹਨਾਂ ਨੂੰ ਦੇਖਣਾ ਚਾਹੀਦਾ, ਉਹਨਾਂ ਨੂੰ ਰੋਕਣਾ ਚਾਹੀਦਾ।
ਹਾਂਜੀ।
ਜਿਹੜੇ ਗੁਰੂ ਗੁਰੂ ਘਰ ਦੇ ਵਜ਼ੀਰ ਨੇ ਜਿਨ੍ਹਾਂ ਨੂੰ
ਹੁਣ ਕੀ ਕਾਰਵਾਈ ਕਰੋਗੇ ਪ੍ਰਧਾਨ ਜੀ ਉਹਨਾਂ ਤੇ?
ਹੁਣ ਅਸੀਂ ਤਾਂ ਦੱਸੋ ਗੁਰਪੁਰਬ ਤੋਂ ਬਾਅਦ ਮਤਲਬ ਦੇਣਾ ਕੋਈ ਟੇ- ਕਮੇਟੀ ਬਣਾਉਣੇ ਆ ਜਾਂ ਉਹਨਾਂ ਨੂੰ ਬੁਲਾਣੇ ਆ।
ਹਾਂਜੀ। ਇਹ ਤਾਂ ਕੋਈ ਸਖਤ ਤੋਂ ਸਖਤ ਐਕਸ਼ਨ ਹੋਣਾ ਚਾਹੀਦਾ। ਦੇਖੋ, ਇਹ ਅਕਸਰ ਹੁੰਦਾ ਘਟਨਾਵਾਂ ਵਾਪਰਦੀਆਂ ਨੇ, ਕੋਈ ਇਕੱਲਾ ਇਹ ਨਹੀਂ ਵੀ ਕੋਈ ਦੰਡ ਲਾ ਕੇ ਇਹਨਾਂ ਤੇ ਕੋਈ ਪਰਚਾ ਕਰਾਇਆ ਜਾਵੇ, ਇਹਨਾਂ ਤੇ ਕੋਈ ਭਾ- ਧਾਰਮਿਕ ਭਾਵਨਾਵਾਂ ਭੜਕਾਉਣ ਵਾਲਾ ਕੰਮ ਹੈ। ਜੇ ਇੱਕ ਕਮੇਟੀ ਦਾ ਸਕੱਤਰ ਹੋ ਕੇ ਗੁਰੂ ਘਰ 'ਚ ਇਹ ਕਰ ਰਿਹਾ ਤਾਂ ਦੂਜੇ ਲੋਕਾਂ ਨੇ ਤਾਂ ਕਰਨਾ ਹੀ ਕਰਨਾ ਗੁਰੂ ਘਰਾਂ 'ਚ ਇਹੋ ਜਿਹਾ।
ਕਰਨਾ ਕਰਨਾ ਕਰਨਾ।
ਉਹ ਕਿੱਥੋਂ ਸਮਝਣਗੇ ਆਪਣੀ ਮਰਿਆਦਾ ਨੂੰ ਜੀ?
ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਚਲੋ ਠੀਕ ਹੈ ਜੀ ਪ੍ਰਧਾਨ ਜੀ, thank you.
ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਇਹਨਾਂ ਲੋਕਾਂ ਨੇ ਇਹ ਧਾਰਮਿਕ ਭਾਵਨਾਵਾਂ ਭੜਕਾ ਰਹੇ ਨੇ ਇੱਕ ਤਰ੍ਹਾਂ ਸਾਡੀਆਂ, ਇਹਨਾਂ ਤੇ ਪਰਚਾ ਹੋਣਾ ਚਾਹੀਦਾ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਲੋਕਾਂ ਦੇ ਖਿਲਾਫ।